ਗਰਗ ਸਾਹਿਬ, ਆਪਾਂ ਜੇ ਘੋੜੇ ਵਾਲੇ ਪਾਸੇ ਆਈਏ ਤੇ ਸਾਨੂੰ ਪਹਿਲਾਂ ਤਾਂ ਖਾਸੀਅਤਾਂ ਦੱਸੋ, ਇਹਦੀਆਂ ਖਾਸੀਅਤਾਂ ਕੀ ਆ?
ਇਹ ਆਪਣੇ ਰਾਜਸਥਾਨ ਦੀ ਨਸਲ ਹੈ ਰਾਜੇ ਮਹਾਰਾਜਾ ਕੋਲ ਪਹਿਲਾਂ ਇਹ ਨਸਲ ਉੱਥੋਂ ਹੀ ਤੁਰੀ ਆਉਂਦੀ ਪਈ ਹੈ ਪੁਰਾਣੀ।
ਜੀ।
ਘੋੜਾ ਰੱਖਿਆ ਕਿ ਆਪਾਂ ਉਹਨਾਂ ਨਾਲ ਪਿਆਰ ਕਰ ਸਕੀਏ।
ਜੀ।
ਉਹ ਘੋੜੇ ਦਾ ਵੀ ਕੋਈ ਫਾਇਦਾ ਨਹੀਂ ਕਿ ਜਿਹੜਾ ਕੋਈ ਕੋਲੇ ਨਾ ਖੜਨ ਦੇਵੇ।
ਜਗਸਕ ਦੇਖ ਰਹੇ ਸਾਰੇ ਦੋਸਤੋ ਮਿੱਤਰੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੋਸਤੋ, ਤੁਸੀਂ ਹੁਣ ਤੱਕ ਸਾਡੀਆਂ ਆਮ ਨਿਊਜ਼ ਦੇਖਦੇ ਹੈਗੇ ਆ ਤੇ ਕਈ ਵਾਰ ਅਸੀਂ ਵੱਖਰੀ ਚੀਜ਼ ਕਰਨ ਦੀ ਕੋਸ਼ਿਸ਼ ਕਰਦੇ ਹੈਗੇ ਆ ਤੇ ਅਸੀਂ ਅੱਜ ਵੀ ਇੱਕ ਵੱਖਰਾ ਤੁਹਾਨੂੰ ਵੱਖਰੀ ਵੀਡੀਓ ਦਿਖਾਉਣ ਦੀ ਕੋਸ਼ਿਸ਼ ਕਰਾਂਗੇ ਤੇ ਜਿਹੜੇ ਆਮ ਤੁਸੀਂ ਪਹਿਲਾਂ ਦੇਖਦੇ ਵੀ ਹੋਵੋਗੇ, ਪਰ ਸਾਡੇ ਵੱਲੋਂ ਵੱਖਰੀ ਪਹਿਲ ਕਹਿ ਸਕਦੇ ਆ। ਤੇ ਇਸ ਪਹਿਲ ਦੇ ਵਿੱਚ ਅਸੀਂ ਜਿਹੜਾ ਕੰਮ ਕਰਨਾ, ਅੱਜ ਮੇਰੇ ਨਾਲ ਜਗਤਾਰ ਸਿੰਘ ਸਰਾਂ ਵੀ ਹੈ ਤੇ ਜਗਤਾਰ, ਆਪਾਂ ਸ਼ੁਰੂਆਤ ਕਰਨੀ ਅੱਜ।
ਜੀ। ਅੱਜ ਅਸੀਂ ਤੁਹਾਨੂੰ ਲੈ ਕੇ ਆਏ, ਤੁਹਾਨੂੰ ਦਿਖਾਉਣਾ ਇੱਕ ਵੱਖਰੀ ਚੀਜ਼ ਦਿਖਾਉਣਾ ਜਿਹਦੇ ਨਾਲ ਤੁਹਾਡੇ ਰੂਹ ਨੂੰ ਸਕੂਨ ਮਿਲੂਗੀ। ਰਜਾਈਆਂ 'ਚ ਬੈਠ ਕੇ ਤੁਸੀਂ ਜਿਹੜਾ ਠੰਡ ਦਾ ਆਨੰਦ ਆ ਜਿਹੜਾ ਤੁਸੀਂ ਉਹ ਮਾਣ ਸਕਦੇ ਹੋ। ਤੇ ਤੁਹਾਨੂੰ ਚੀਜ਼ ਵੀ ਅੱਜ ਇਹੋ ਜਿਹੀ ਦਿਖਾਉਣ ਲੱਗੇ ਆ। ਪਰ ਇੱਕ ਗੱਲ ਬਰਾੜ ਸਾਹਿਬ, ਇੱਕ 'ਚ ਖਾਸ ਆ, ਖਾਸ ਇਹ ਆ ਵੀ ਅੱਜ ਤੱਕ ਜਿਹੜੀਆਂ ਇਹ ਚੀਜ਼ਾਂ ਇਹ ਜ਼ਿਮੀਂਦਾਰਾਂ ਪਰਿਵਾਰਾਂ ਕੋਲੇ ਵੇਖੀਆਂ ਗਈਆਂ, ਪਿੰਡਾਂ ਵਾਲਿਆਂ ਕੋਲੇ ਵੇਖੀਆਂ ਗਈਆਂ, ਪਰ ਸੇਠ ਬੰਦਾ ਇਹੋ ਜਿਹੀ ਚੀਜ਼ ਸਾਂਭੀ ਬੈਠਾ, ਉਹ ਦਿਖਾਉਣੀ ਅੱਜ ਆਪਾਂ ਦਰਸ਼ਕਾਂ ਨੂੰ।
ਇਹ ਪਹਿਲਾਂ ਰਾਜਾ ਮਹਾਰਾਜਾ ਦੇ ਸ਼ੌਕ ਸੀਗੇ।
ਬਿਲਕੁਲ।
ਤੇ ਹੁਣ ਪਿਛਲੇ ਲੰਬੇ ਸਮੇਂ ਤੋਂ ਪੰਜਾਬ ਦੇ ਵਿੱਚ ਵੱਡੇ ਪੱਧਰ ਤੇ ਜਿਹੜਾ ਸ਼ੌਂਕ ਆ, ਪਾਲਿਆ ਜਾ ਰਿਹਾ ਹੈਗਾ।
ਪਾਲਿਆ ਜਾ ਰਿਹਾ, ਬਿਲਕੁਲ।
ਤੇ ਤੁਸੀਂ ਆਓ, ਤੁਹਾਨੂੰ ਜਿਹੜਾ ਸ਼ੌਂਕ ਹੈਗਾ, ਕਿਹੜੇ ਸੇਠ ਹੈਗੇ ਆ, ਕੌਣ, ਉਹਨਾਂ ਨਾਲ ਵੀ ਤੁਹਾਨੂੰ ਮਿਲਾਵਾਂਗੇ। ਸਭ ਤੋਂ ਪਹਿਲਾਂ ਤੁਸੀਂ ਮਹਾਰਾਜਾ ਮਹਾਰਾਜਾ ਦੀ ਜਿਹੜੀ ਸ਼ੌਂਕ ਸੀਗੇ ਜਿਹੜੇ ਉਸ ਟਾਈਮ ਚੱਲੇ ਜਾਂਦੇ, ਉਹ ਤਸਵੀਰ ਤੁਹਾਨੂੰ ਵਿਖਾਉਣੀ ਚਾਹੁੰਦੇ ਆ। ਸਾਹਮਣੇ ਤੁਹਾਡੇ ਇੱਕ ਘੋੜਾ।
ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਲਿਓ ਤੇ ਲਾਈਕ ਕਰਿਓ, ਕਮੈਂਟ ਕਰਕੇ ਦੱਸਿਓ ਕਿ ਤੁਹਾਨੂੰ ਕਿਵੇਂ ਲੱਗੀ ਸਾਰੀ ਇਹ ਵੀਡੀਓ। ਆ ਤੁਹਾਨੂੰ ਦਿਖਾਉਣੇ ਆ।
ਤੁਸੀਂ ਤਸਵੀਰਾਂ ਵੇਖ ਲਓ ਇੱਕ ਵਾਰ, ਬਹੁਤ ਸੋਹਣਾ ਘੋੜਾ ਹੈਗਾ ਤੇ ਇਹ ਜਿਹੜਾ ਸੇਠਾਂ ਵੱਲੋਂ
ਤੈਮੂਰ ਨਾਂ ਦਾ ਇਹ ਜਿਹੜਾ ਘੋੜਾ ਇਹ ਜਿਹੜਾ ਤੁਹਾਨੂੰ ਅਸੀਂ ਦਿਖਾ ਰਹੇ ਹਾਂ ਅਸੀਂ, ਤੇ ਇਹ ਜਿਹੜੇ ਗੱਲਬਾਤ ਕਰਾਂਗੇ, ਜਿਹੜੇ ਇਹਨਾਂ ਦੇ ਮਾਲਕ ਆ ਉਹਨਾਂ ਨਾਲ ਗੱਲਬਾਤ ਕਰਾਂਗੇ। ਕਹਿੰਦੇ ਵੀ ਇਹ ਚ ਬੜੀਆਂ ਖਾਸੀਅਤਾਂ ਉਹਨਾਂ ਤੋਂ ਪੁੱਛਾਂਗੇ, ਤੁਹਾਨੂੰ ਦੱਸਾਂਗੇ ਵੀ ਬਾਅਦ ਦੇ ਵਿੱਚ। ਤੇ ਫਿਲਹਾਲ ਤੁਸੀਂ ਪਹਿਲਾਂ ਦੇਖੋ ਤੇ ਮੈਂ ਬਾਈਆਂ ਨੂੰ ਕਹੂੰਗਾ ਵੀ ਮਾੜਾ ਜਿਹਾ ਤੋਰ ਕੇ ਦਿਖਾਇਓ।
ਤੈਮੂਰ ਦੀਆਂ ਤੁਹਾਨੂੰ ਤੁਰਦੇ ਦੀ ਤੁਹਾਨੂੰ ਵੀਡੀਓ ਵੀ ਦਿਖਾਉਣੇ ਹੈਗੇ ਆ ਥੋੜਾ ਜਿਹਾ, ਕਿਉਂਕਿ ਅਜੇ ਮੁੰਡੇ ਲੱਗੇ ਹੋਏ ਆ, ਸਾਫ ਸਫਾਈ ਕਰਦੇ ਹੈਗੇ ਆ। ਤੇ ਤੁਸੀਂ ਦੇਖ ਸਕਦੇ ਹੋ, ਵੇਖੋ ਜਦੋਂ ਪੌੜ ਮਾਰਦਾ ਘੋੜਾ ਬੜਾ ਸੋਹਣਾ ਲੱਗਦਾ ਹੈਗਾ। ਤੇ ਸ਼ੌਂਕ ਆ ਜਿਹੜਾ, ਸ਼ੌਂਕ ਦਾ ਕੋਈ ਮੁੱਲ ਨਹੀਂ ਹੁੰਦਾ ਹੈਗਾ। ਜਦੋਂ ਪੌੜ ਖੜਕਦੇ ਹੈਗੇ ਆ ਤਾਂ ਉਦੋਂ ਵੱਖਰਾ ਹੀ ਜਿਹੜਾ ਨਜ਼ਾਰਾ ਇਹ ਦੇਖਣ ਨੂੰ ਮਿਲਦਾ ਹੈਗਾ। ਤੁਸੀਂ ਜਿਹੜੀ ਘੋੜੇ ਦੀ ਤੋਰ ਆ ਜਿਹੜੀ ਸਾਰੀ ਤੁਸੀਂ ਦੇਖ ਸਕਦੇ ਹੋ। ਤੈਮੂਰ ਘੋੜਾ ਜਿਹੜਾ ਇਹ ਇਸ ਟਾਈਮ ਜਿਹੜਾ ਇਹ ਸੇਠਾਂ ਨੇ ਜਿਹੜਾ ਸ਼ੌਂਕ ਪਾਲਿਆ ਕਹਿ ਸਕਦੇ ਹਾਂ।
ਕਿਉਂਕਿ ਸ਼ੌਂਕ ਵੱਖਰੇ ਆ, ਕਹਿ ਸਕਦੇ ਸ਼ੌਂਕ ਤਾਂ ਸ਼ੌਂਕ ਹੀ ਹੁੰਦਾ ਹਨਾ। ਤੇ ਇਹ ਸਾਰੀਆਂ ਤਸਵੀਰਾਂ ਤੁਹਾਨੂੰ ਅਸੀਂ ਦਿਖਾ ਰਹੇ ਹੈਗੇ ਆ ਇਸ ਟਾਈਮ। ਤੇ ਅਸੀਂ ਸੰਬੰਧਿਤ ਸੇਠ ਨਾਲ ਵੀ ਗੱਲਬਾਤ ਕਰਾਂਗੇ, ਪੁੱਛਾਂਗੇ ਉਹਨਾਂ ਨੂੰ ਵੀ ਜਿਹੜਾ ਸ਼ੌਂਕ ਉਹ ਉਹਨਾਂ ਨੂੰ ਕਿਵੇਂ ਪਿਆ ਸਾਰਾ। ਤੁਸੀਂ ਦੇਖ ਸਕਦੇ ਹੋ ਮਨੀਸ਼ ਗਰਗ ਉਰਫ ਟੀਨੀ ਗਰਗ, ਉਹਨਾਂ ਨਾਲ ਗੱਲਬਾਤ ਕਰਾਵਾਂਗੇ, ਕਿਉਂਕਿ ਜਿਹੜਾ ਇਹਨਾਂ ਦਾ ਸ਼ੌਂਕ ਉਹਨਾਂ ਨੇ ਪਾਲਿਆ ਹੈਗਾ, ਉਹਨਾਂ ਤੋਂ ਪੁੱਛਾਂਗੇ ਸਾਰਾ। ਗਰਗ ਸਾਹਿਬ।
ਹਾਂਜੀ ਸਰ।
ਜੱਟਾਂ ਵਾਲੇ ਸ਼ੌਂਕ ਤੇ ਉਦੋਂ ਪਹਿਲਾਂ ਰਾਜੇ ਮਹਾਰਾਜੇ ਉਹਨਾਂ ਦੇ ਸ਼ੌਂਕ ਆ ਨਾ।
ਹਾਂਜੀ।
ਤੇ ਇਹ ਸੇਠਾਂ ਦੇ ਹਿੱਸੇ ਕਿਵੇਂ ਆ ਗਿਆ?
ਇਹ ਬਾਈ ਜੀ ਵੈਸੇ ਪੁਰਾਣਾ ਸ਼ੌਂਕ ਸੀਗਾ ਆਪਣਾ ਇਹ।
ਜੀ।
ਤੇ ਪਹਿਲਾਂ ਫਾਦਰ ਹੋਰੀਂ ਕਹਿੰਦੇ ਕੰਮ ਕਰਦੇ ਸੀ, ਹੁਣ ਆਪ ਕੰਮ 'ਚ ਪੈ ਗਏ, ਲਿਆਂਦੇ ਜਾਨਵਰ।
ਜੀ।
ਇਹਨਾਂ ਨਾਲ ਪਿਆਰ ਆ ਸ਼ੁਰੂ ਤੋਂ।
ਅੱਛਾ।
ਆਪਦੇ ਯਾਰਾਂ ਦੋਸਤਾਂ ਕੋਲ ਦੇਖਦੇ ਰਹਿੰਦੇ ਸੀ ਕਿ ਉਹਨਾਂ ਦੇ ਘਰੇ ਰੱਖੇ ਹੋਏ ਸੀਗੇ।
ਜੀ।
ਨਹੀਂ, ਇਹ ਬਜ਼ੁਰਗ ਵੀ ਪਹਿਲਾਂ ਤੁਹਾਡੇ ਰੱਖਦੇ ਨੇ?
ਨਹੀਂ, ਸਾਡੇ ਬਜ਼ੁਰਗ ਨਹੀਂ, ਮੇਰੇ ਦਾਦੇ ਪੜਦਾਦੇ ਤੋਂ ਪਹਿਲਾਂ ਤਾਂ ਪੁਰਾਣੇ ਦਾ ਸਾਰਿਆਂ ਕੋਲ ਹੁੰਦੇ ਸੀ, ਉਦੋਂ ਸਵਾਰੀ ਇਹੀ ਹੁੰਦੀ ਸੀਗੀ।
ਜੀ, ਬਿਲਕੁਲ, ਬਿਲਕੁਲ।
ਕੋਈ ਕਾਰਾਂ, ਗੱਡੀਆਂ ਕੁਝ ਨਹੀਂ ਹੁੰਦਾ ਸੀ ਪਹਿਲਾਂ।
ਜੀ।
ਅੱਛਾ, ਇਹੀ ਕਰਦੇ ਸੀ। ਤੇ ਤੁਹਾਡੇ ਯਾਰ ਦੋਸਤ ਕਿਹੜੇ ਸੀ ਜਿਨ੍ਹਾਂ ਨੂੰ ਤੁਹਾਨੂੰ ਵੇਖ ਕੇ ਕੀ ਚੰਗਾ ਕੀ ਲੱਗਿਆ ਇਹਦੇ ਵਿੱਚ?
ਯਾਰ ਦੋਸਤ ਜਿਵੇਂ ਇੱਕ ਤਾਂ ਜੀ ਮੇਰੇ ਪਰਵਿੰਦਰ ਮੌੜ ਜੀ ਹੋ ਗਏ।
ਜੀ।
ਤੇ ਮੇਰਾ ਛੋਟਾ ਭਰਾ ਸਨੀ ਰਣੀ ਵਾਲੇ ਹੋ ਗਏ।
ਜੀ।
ਹੋਰ ਕਈ ਯਾਰ ਦੋਸਤ ਸੀਗੇ। ਇੱਕ ਭੁੱਲਰ ਸਾਹਿਬ ਹੈ, ਨਵਦੀਪ ਭੁੱਲਰ, ਤਹਿਸੀਲਦਾਰ ਸਟੱਡ ਫਾਰਮ ਵਾਲੇ। ਇੱਕ ਬਲਜੀਤ ਸਮਾਧ ਭਾਈ ਹੈ, ਰਣੀਏ ਪਿੰਡ ਵੀ ਸੀਗੇ ਉੱਥੇ ਸਾਰੇ।
ਜੀ। ਤੇ ਗਰਗ ਸਾਹਿਬ, ਆਪਾਂ ਜੇ ਘੋੜੇ ਵਾਲੇ ਪਾਸੇ ਆਈਏ ਤੇ ਸਾਨੂੰ ਪਹਿਲਾਂ ਤਾਂ ਖਾਸੀਅਤਾਂ ਦੱਸੋ ਇਹਦੀਆਂ, ਖਾਸੀਅਤ ਕੀ ਆ? ਨਾਮ ਤਾਂ ਇਹ ਦੱਸਤਾ ਵੀ ਤੈਮੂਰ ਆ ਜਿਹੜਾ ਨਾਂ ਇਹਦਾ।
ਬਾਈ ਜੀ, ਇਹ ਮਾਰਵਾੜੀ ਨਸਲ ਹੈ।
ਜੀ।
ਠੀਕ ਹੈ, ਇਹ ਆਪਣੇ ਰਾਜਸਥਾਨ ਦੀ ਨਸਲ ਹੈ।
ਜੀ।
ਰਾਜੇ ਮਹਾਰਾਜਾ ਕੋਲ ਪਹਿਲਾਂ ਇਹ ਨਸਲ ਉੱਥੋਂ ਹੀ ਤੁਰੀ ਆਉਂਦੀ ਪਈ ਹੈ ਪੁਰਾਣੀ।
ਜੀ, ਜੀ।
ਜੋ ਪਹਿਲਾਂ ਯੁੱਧਾਂ ਦੇ ਵਿੱਚ ਜਿਹੜੇ ਘੋੜੇ ਲੜਦੇ ਸੀਗੇ ਰਾਜੇ ਮਹਾਰਾਜੇ, ਇੱਕ ਦੂਜੇ ਨੂੰ ਉਪਹਾਰ ਦੇ ਤੌਰ ਤੇ ਹੀ ਦਿੰਦੇ ਸੀ ਕਿ ਕਿਸੇ ਰਾਜੇ ਕੋਲ ਜਾਂਦੇ ਸੀ ਕਿ ਉਹਨੂੰ ਆਪਦਾ ਘੋੜਾ ਦਿੰਦੇ ਸੀ ਜਾਂ ਕੋਈ, ਇਹ ਚੀਜ਼ਾਂ ਉਹ ਹੈ ਪੁਰਾਣੀਆਂ।
ਜੀ। ਜੀ।
ਪੁਰਾਤਨ ਉੱਥੋਂ ਬਰੀਡ ਤੁਰੀ ਆਉਂਦੀ ਹੈ।
ਜੀ, ਜੀ, ਤੈਮੂਰ।
ਹਾਂਜੀ, ਇਹ ਤੈਮੂਰ ਇੱਕ ਫੇਮਸ ਸਟੈਲੀਅਨ ਕਾਲਾ ਕੰਟਾ ਜੀ।
ਜੀ।
ਆਲੀਸ਼ਾਨ ਲਾਈਨ ਤੋਂ।
ਜੀ।
ਉਹਦਾ ਬੱਚਾ ਜੀ ਡਾਇਰੈਕਟ।
ਜੀ, ਓਕੇ।
ਇਹ ਸਰਦਾਰ ਬਿੱਲੂ ਸਰਪੰਚ ਜੀ ਦੇ ਘਰੇ ਪੈਦਾ ਹੋਇਆ ਜੀ ਇਹ।
ਜੀ, ਓਕੇ।
ਹਾਂਜੀ, ਇਹਦੀ ਮਾਂ ਪੰਜ ਕਲਿਆਣ ਹੈ, ਅਲੀ ਬਾਬਾ ਲਾਈਨ ਦੀ ਨਜਮਾ ਘੋੜੀ ਹੈ।
ਜੀ, ਓਕੇ।
ਇਹ DNA qualified ਹੈ ਘੋੜਾ।
ਜੀ।
ਇਹਦਾ DNA passport ਸਭ ਬਣਿਆ ਇਹਦਾ।
ਓਕੇ, ਠੀਕ ਹੈ ਜੀ। ਤੇ ਤੁਸੀਂ ਫਿਰ ਇਹ ਜਿਹੜਾ ਆਪਣਾ ਜਿਵੇਂ ਆਪਾਂ ਕਹਿੰਦੇ ਵੀ ਘੋੜੀਆਂ ਕ੍ਰਾਸਿੰਗ ਕਰਾਉਣੇ ਆ?
ਹਾਂਜੀ, ਆਉਂਦੀ ਹੈ ਘੋੜੀ ਆਪਣੇ ਕ੍ਰਾਸ ਵਾਸਤੇ ਜੀ।
ਕ੍ਰਾਸਿੰਗ ਵਾਸਤੇ।
ਜਦੋਂ ਦਾ ਮੇਰੇ ਕੋਲ ਘੋੜਾ ਆਇਆ ਜੀ ਇਹ, ਹਾਂਜੀ। ਆਪਣੇ ਕੋਲ 2 ਸਾਲ ਹੋ ਗਏ ਜੀ।
ਜੀ।
70 ਕੁ ਘੋੜੀ ਆਪਾਂ ਮੇਟ ਕਰਾਤੀ ਹੈ ਇਹ ਤੋਂ।
ਓਕੇ।
ਇਹਦੀ ਖਾਸੀਅਤ ਇਹ ਹੈ ਕਿ ਇਹ ਸਾਰਿਆਂ ਨਾਲੋਂ ਵੱਧ ਇਹਦੀ ਵਛੇਰੀ ਆਈ ਹੈ। ਜੇ 70 ਘੋੜੀਆਂ ਹੋ ਗਈ ਹੈ, ਮਿਲੀ ਹੈ ਇੱਥੋਂ ਤੇ ਦੋ ਵਛੇਰੇ ਆਏ ਆ ਸਿਰਫ ਇਹਦੇ ਦੋ।
ਜੀ। ਠੀਕ ਹੈ, ਬਾਕੀ 68 ਵਛੇਰੀਆਂ ਹੀ ਆਈਆਂ।
68 ਵਛੇਰੀ ਆਈ ਹੈ।
ਠੀਕ।
ਤੇ ਉਹਦੇ ਚ ਕੁਛ ਵਛੇਰੀ ਆਪਣੇ, ਕੋਈ ਸਾਰਾ ਰਿਜ਼ਲਟ ਆਪਣੇ ਫਾਰਮ ਤੇ ਖੜਾ ਜੀ।
ਜੀ, ਓਕੇ ਜੀ, ਠੀਕ ਹੈ ਜੀ।
ਉਹਨਾਂ ਦੇ ਤੁਹਾਨੂੰ ਬੱਚਿਆਂ ਦੀ ਫੋਟੋਆਂ ਦੇ ਦਾਂਗੇ, ਤੁਸੀਂ ਲਾ ਦਿਓ ਫੋਟੋਆਂ ਵਿੱਚ।
ਜੀ, ਓਕੇ।
ਹੁਣ ਮਾਘੀ ਦਾ ਮੇਲਾ ਸਟਾਰਟ ਆ।
ਜੀ।
ਤੇ ਅੱਜ ਸ਼ੋਅ ਚੱਲ ਰਿਹਾ ਉੱਥੇ।
ਜੀ।
12 ਤਰੀਕ ਤੱਕ ਸ਼ੋਅ ਚੱਲੂਗਾ, ਹੁਣ ਉਸ ਤੋਂ ਬਾਅਦ ਮੇਲਾ ਸਟਾਰਟ ਹੈ।
ਜੀ ਜੀ। ਤੇ ਆਪਣਾ ਇੱਕ ਤੁਸੀਂ, ਆਪਾਂ ਪਹਿਲਾਂ ਗੱਲਬਾਤ ਕਰਦੇ ਸੀ, ਕਹਿੰਦੇ ਵੀ ਘੋੜੇ ਦੇ ਕਹਿੰਦੇ ਪਿਛਾੜ ਦੀ ਲੰਘਣਾ ਚਾਹੀਦਾ ਹਨਾ ਜੀ, ਪੁਲਿਸ ਦੇ ਗਾਰਡ ਦੀ ਘੋੜੇ ਦੇ ਪਿਛਾੜ ਦੀ। ਮੈਂ ਵੇਖਿਆ ਤੁਸੀਂ ਪਿੱਛੇ ਵੀ ਤੁਰੇ ਤਰੇ ਫਿਰਦੇ ਸੀਗੇ, ਕੋਈ ਚੱਕਰ ਨਹੀਂ?
ਉਹ ਕਈ ਘੋੜੇ ਅਗਰੈਸਿਵ ਹੁੰਦੇ ਆ ਜੀ।
ਓਕੇ ਜੀ।
ਇੱਕ ਘੋੜਾ, ਜਿਹੜੀ ਮਾਰਵਾੜੀ ਨਸਲ ਹੁੰਦੀ ਹੈ, ਬਹੁਤ ਸ਼ਾਂਤ ਨਸਲ ਹੁੰਦੀ ਹੈ।
ਜੀ।
ਇੰਨੇ ਅਗਰੈਸਿਵ ਨਹੀਂ ਹੁੰਦੇ।
ਜੀ।
ਘੋੜਾ ਤਾਂ ਆਪਾਂ ਰੱਖਦੇ ਆ ਆਪਣੇ ਸ਼ੌਂਕ ਵੱਲੇ, ਆਪਣੇ ਪਿਆਰ ਕੀ ਆਪਾਂ ਘੋੜਾ ਰੱਖਿਆ ਕਿ ਆਪਾਂ ਉਹਨਾਂ ਨਾਲ ਪਿਆਰ ਕਰ ਸਕੀਏ।
ਜੀ।
ਉਹ ਘੋੜੇ ਦਾ ਵੀ ਕੋਈ ਫਾਇਦਾ ਨਹੀਂ ਕਿ ਜਿਹੜਾ ਕੋਈ ਕੋਲੇ ਨਾ ਖੜਨ ਦੇਵੇ, ਕੋਈ ਬੰਦਾ, ਰਿਸ਼ਤੇਦਾਰ, ਕੋਈ ਬੱਚਾ ਕੋਈ ਆਵੇ, ਉਹਨੂੰ ਡਰਾਈ ਜਾਵੇ, ਉਹਨੂੰ ਲੱਤ ਮਾਰੀ ਜਾਵੇ, ਉਹਦਾ ਕੋਈ ਫਾਇਦਾ ਵੀ ਨਹੀਂ ਕੋਈ ਉਹਦਾ।
ਜੀ।
ਘੋੜਾ ਆਪਾਂ ਉਹ ਰੱਖੀਏ ਜਿਹਦੀ ਕਹਿੰਦੇ ਸ਼ਾਂਤ ਸੁਭਾਅ ਹੋਵੇ।
ਬਿਲਕੁਲ ਜੀ।
ਤੇ ਪਿਆਰ ਕਰ ਸਕੀਏ, ਆਪਦੀ ਕੋਈ ਟੈਨਸ਼ਨ ਹੁੰਦੀ ਦੂਰ ਕਰ ਸਕੀਏ, ਕੋਲੇ ਜਾ ਕੇ ਉਹਦੇ ਨਾਲ ਗੱਲਾਂ ਬਾਤਾਂ ਕਰ ਲਈਏ, ਉਹਨੂੰ ਹੱਥ ਲਾ ਲਈਏ, ਕੋਈ ਪਿਆਰ ਕਰ ਲਈਏ।
ਜੀ, ਬਿਲਕੁਲ।
ਜਿਹੜਾ ਘੋੜਾ ਹੱਥ ਨਾ ਲਾਉਣ ਦੇਵੇ।
ਜੀ ਬਿਲਕੁਲ, ਫਿਰ ਉਹਨੂੰ ਰੱਖਣ ਦਾ ਵੀ ਕੀ ਬਿਲਕੁਲ, ਬਿਲਕੁਲ।
ਰੱਖਣ ਦਾ ਵੀ ਕੀ ਫਾਇਦਾ ਕੀ?
ਇਹ ਕਿੰਨੇ ਜਾਨਵਰ ਤੁਹਾਡੇ ਕੋਲੇ ਹੋਰ ਇਸ ਤੋਂ ਇਲਾਵਾ ਵੀ?
ਦੇਖੋ ਜੀ, ਮੈਂ 3 ਸਾਲ ਹੋ ਗਏ ਜੀ ਆਪਾਂ ਨੂੰ ਕੰਮ ਸ਼ੁਰੂ ਕੀਤੇ ਨੂੰ, ਸ਼ੌਂਕ ਤੋਂ। ਸ਼ੌਂਕ ਤਾਂ ਪੁਰਾਣਾ ਸੀਗਾ।
ਜੀ।
ਆਪਾਂ ਇੱਕ ਘੋੜੀ ਲਿਆਂਦੀ, ਫਿਰ ਇੱਕ ਦੋ ਹੋਰ ਘੋੜੀ ਲਿਆਂਦੀ ਬੱਚੀ, ਉਦੋਂ ਗਾਂਹ ਫਿਰ ਆਪਣਾ ਕਹਿਣ ਦਾ ਮਤਲਬ
ਐਂ ਕਰੋ ਗੱਲ।
ਤੇ ਵੱਧਦੇ ਰਹੇ ਬੱਚੇ ਆਪਣੇ।
ਜੀ ਜੀ।
ਹੁਣ ਆਪਣੇ ਕੋਲ 12 ਕੁ ਜਾਨਵਰ ਹੈ।
12 ਜਾਨਵਰ।
ਹਾਂਜੀ।
ਠੀਕ ਹੈ।
ਚਾਰ ਘੋੜੀਆਂ ਹੋ ਗਈਆਂ, ਇੱਕ ਘੋੜਾ ਹੋ ਗਿਆ, ਬਾਕੀ ਵਛੇਰੀਆਂ ਹੋ ਗਈਆਂ।
ਜੀ ਜੀ, ਓਕੇ। ਤੇ ਫਿਰ ਜਦੋਂ ਘੋੜ ਸਵਾਰੀ ਕਰਦੇ ਆ, ਫਿਰ ਨਜ਼ਾਰਾ ਆਉਂਦਾ ਪੂਰਾ?
ਬਾਈ, ਉਹ ਫੀਲ ਤਾਂ ਕਾਰ ਤੇ ਵੀ ਨਹੀਂ ਆਉਣੀ, ਭਾਵੇਂ ਫਾਰਚੂਨਰ ਤੇ ਜਾ ਵੜੋ, ਭਾਵੇਂ LC ਤੇ ਜਾ ਵੜੋ, ਕਿਸੇ ਤੇ ਜਾ ਵੜੋ, BM ਤੇ ਜਾ ਵੜੋ।
ਬਿਲਕੁਲ ਜੀ।
ਜਿਹੜੀ ਘੋੜੇ ਦੀ ਸਵਾਰੀ ਹੈ।
ਬਿਲਕੁਲ, ਬਿਲਕੁਲ, ਬਿਲਕੁਲ ਜੀ।
ਨਾ ਕੋਈ ਤੇਲ ਲੱਗਣਾ, ਨਾ ਡੀਜ਼ਲ ਲੱਗਣਾ, ਨਾ ਕੁਛ ਲੱਗਣਾ।
ਜੀ। ਤੇ ਆਪਣਾ ਜੇ ਮੰਨ ਲਾ ਕਿਸੇ ਨੇ ਘੋੜੀ ਕ੍ਰਾਸਿੰਗ ਕਰਾਉਣੀ ਆ, ਫਿਰ ਆਪਾਂ ਇਹ ਐਡਰੈਸ ਕੀ ਆ, ਤੁਸੀਂ ਐਡਰੈਸ ਦੇ ਦਿੰਦੇ?
ਐਡਰੈਸ ਆਪਣਾ MR stud farm, Nihal Singh road, Bagha ਪੁਰਾਣਾ ਜੀ।
ਜੀ ਜੀ। ਦੋਸਤੋ, ਇਹ ਤੁਹਾਨੂੰ ਥੱਲੇ ਵੀ ਮਿਲ ਜੂਗਾ, ਲਿਖਿਆ ਵੀ ਮਿਲ ਜੂਗਾ ਤੁਹਾਨੂੰ ਐਡਰੈਸ ਆ ਜਿਹੜਾ। ਤੇ ਬਾਈ ਸਾਡੇ ਨਾਲ ਗਰਗ ਸਾਹਿਬ ਆ ਹੋਰ ਆ, ਤੇ ਆਪਾਂ ਗਰਗ ਸਾਹਿਬ ਤੋਂ ਜਿਹੜੀਆਂ ਹੋਰ ਗੱਲਾਂ ਬਾਤਾਂ ਜਿਹੜੀਆਂ ਜਾਣਦੇ ਆ। ਜਿਵੇਂ ਹੁਣ ਤੁਸੀਂ ਵੇਖੋ ਵੀ ਦੋ ਬੰਦੇ ਨਾ, ਮੈਂ ਉਹ ਵੇਖਿਆ ਜਦੋਂ ਦੀ ਆਪਣੀ ਵੀਡੀਓ ਚੱਲਦੀ ਆ ਹਨਾ, ਪਹਿਲਾਂ ਵੀ ਵੇਖਿਆ ਵੀ ਦੋ ਬੰਦੇ ਲੱਗੇ ਹੀ ਪਏ ਆ ਇਹਨੂੰ, ਸਾਰਾ ਦਿਨ ਆਹੀ ਕੰਮ ਚੱਲਦਾ ਜੀ।
ਬਾਈ ਜੀ, ਚਲੋ ਇਹ ਲੱਗੇ ਪਏ ਹੁਣ ਹੈ ਨਾ ਜੀ, ਇੱਕ ਤਾਂ ਮੁਕਤਸਰ ਮੇਲੇ ਤੇ ਜਾਣਾ ਇਹਨੇ।
ਅੱਛਾ, ਠੀਕ ਹੈ ਜੀ।
ਥੋੜੀ ਜਿਹੀ ਤਿਆਰੀ ਵੱਧ ਕਰੀਦੀ ਹੈ ਇਹਦੀ।
ਜੀ, ਉੱਥੇ ਸ਼ੋਅ 'ਚ ਚੱਲ ਰਿਹਾ?
ਹਾਂ, ਸ਼ੋਅ 'ਚ ਵੀ ਡਿਸਪਲੇ ਵਾਸਤੇ ਲੈ ਕੇ ਜਾਵਾਂਗੇ ਇਹਨੂੰ।
ਅੱਛਾ ਜੀ।
ਤੇ ਮੇਲੇ ਤੇ ਲੈ ਕੇ ਜਾਵਾਂਗੇ ਇਹਨੂੰ।
ਜੀ, ਓਕੇ।
ਉੱਥੇ ਵੀ ਲੋਕੀ ਕਹਿੰਦੇ ਹੁੰਦੇ, "ਦਿਖਾਓ ਘੋੜਾ ਸਾਨੂੰ।" ਜੀ। ਫਿਰ ਉੱਥੇ ਲੈ ਕੇ ਜਾਵਾਂਗੇ। ਇੱਕ ਠੰਡ ਕਰਕੇ ਹੁਣ ਘੋੜਾ ਕੱਢੀਦਾ ਨਹੀਂ ਬਾਹਰ ਜੀ।
ਓਕੇ, ਓਕੇ ਜੀ।
ਤਾਂ ਕਰਕੇ ਹੁਣ ਇਹਦੀ ਥੋੜੀ ਕਿਉਂ ਬਾਹਰ ਜਾਂਦਾ ਕਰਕੇ ਘੱਟ ਹੈ।
ਜੀ, ਜੀ।
ਦੋਸਤੋ, ਜਿਵੇਂ ਅਸੀਂ ਮਨੀਸ਼ ਗਰਗ ਜੀ ਉਹਨਾਂ ਨਾਲ ਗੱਲਬਾਤ ਕੀਤੀ, ਉਹਨਾਂ ਨੇ ਦੱਸਿਆ ਵੀ ਕਿਸ ਤਰ੍ਹਾਂ ਸ਼ੌਂਕ ਉਹਨਾਂ ਨੂੰ ਪਿਆ। ਤੇ ਪਹਿਲਾਂ ਅਸੀਂ ਸਟਾਰਟਿੰਗ ਦੱਸ ਹੀ ਦਿੱਤਾ ਸੀ ਵੀ ਘੋੜੇ ਜਿਹੜੇ ਸਾਂਭਣ ਵਾਲੇ ਲੋਕ ਹੈਗੇ ਆ ਜਾਂ ਜੱਟ ਜ਼ਿਮੀਂਦਾਰ ਸੀਗੇ ਪਹਿਲਾਂ, ਜਾਂ ਰਾਜੇ ਮਹਾਰਾਜੇ ਸਾਂਭਦੇ ਸੀਗੇ, ਤੇ ਹੌਲੀ ਹੌਲੀ ਸ਼ੌਂਕ ਜਿਹੜੇ ਸੇਠ ਲੋਕਾਂ ਨੂੰ ਪੈ ਗਿਆ। ਤੇ ਮਨੀਸ਼ ਗਰਗ ਜੀ ਉਹਨਾਂ ਨੇ ਸਾਰਾ ਕੁਝ ਦੱਸ ਦਿੱਤਾ ਆਪਾਂ ਨੂੰ ਵੀ ਜਿਹੜਾ ਉਹਨਾਂ ਨੂੰ ਸ਼ੌਂਕ ਕਿਸ ਤਰ੍ਹਾਂ ਪਿਆ। ਤੇ ਹੁਣ ਇਹਨਾਂ ਦਾ ਜਿਹੜਾ ਤੈਮੂਰ ਘੋੜਾ ਜਿਹੜਾ ਇੱਥੇ ਰੱਖਿਆ ਹੋਇਆ ਤੇ ਬਕਾਇਦਾ ਦੀ ਦੋ ਤਿੰਨ ਬੰਦੇ ਜਿਹੜੀ ਇਹਦੀ ਸੇਵਾ ਕਰਦੇ ਹੈਗੇ ਆ। ਅਸੀਂ ਵੀ ਇੱਥੇ ਕੋਸ਼ਿਸ਼ ਕੀਤੀ ਹੈਗੀ ਆ ਵੀ ਇਹਦੀ ਸਵਾਰੀ ਕੀਤੀ ਆ।
ਬਰਾੜ ਸਾਹਿਬ, ਇੱਕ ਬਰਾੜ ਸਾਹਿਬ, ਇੱਕ ਗੱਲ ਹੋਰ ਕਰ ਲਈਏ ਆਪਾਂ, ਇੱਕ ਗੱਲ ਹੋਰ ਕਰ ਲਈਏ।
ਬੜਾ ਸ਼ਰੀਫ।
ਆਪਾਂ ਬਹੁਤ ਗਏ ਆ ਖਬਰਾਂ ਬਣਾਉਣ ਵਾਸਤੇ, ਖਬਰ ਬਣਾ ਕੇ ਕਹਿੰਦੇ ਛੇਤੀ ਛੇਤੀ ਚੱਲ ਗਏ ਯਾਰ, ਹਾਂ, ਠੰਡ ਬਹੁਤ ਆ। ਪਰ ਇਹ ਮੇਰੀ ਜ਼ਿੰਦਗੀ ਦੀ ਇੱਕ ਇਹੋ ਜਿਹੀ ਸਟੋਰੀ ਹੈ ਕਹਿ ਸਕਦੇ ਆ ਵੀ ਇੱਥੇ ਜਾਣ ਨੂੰ ਜੀ ਨਹੀਂ ਕਰਦਾ। ਤੇ ਆਪਾਂ ਕਹਿ ਕੇ ਚੱਲੇ ਆਂ ਵੀ ਅਸੀਂ ਕੋਈ ਨਾ ਵਿਹਲੇ ਟਾਈਮ ਕੱਢ ਕੇ ਫੇਰ ਆਵਾਂਗੇ।
ਮੋਸਟ welcome.
ਅਸੀਂ ਸਵਾਰੀ ਕੀਤੀ ਆਪ ਵੀ, ਬਰਾੜ ਸਾਹਿਬ ਤੁਸੀਂ ਵੀ ਸਵਾਰੀ ਕੀਤੀ ਹੈ ਨਾ, ਵੱਖਰਾ ਨਜ਼ਾਰਾ। ਦੂਜੀ ਗੱਲ, ਇੱਕ ਗੱਲ ਕਹੀ ਸੀ ਵੀ ਟੈਨਸ਼ਨ ਨਹੀਂ ਰਹਿੰਦੀ ਜਦੋਂ ਆਪਾਂ ਘੋੜੇ, ਜਦੋਂ ਦੇ ਆਪਾਂ ਆਏ, ਆਪਣੇ ਕੋਈ ਦਿਮਾਗ 'ਚ ਕੋਈ ਹੋਰ ਗੱਲ ਨਹੀਂ ਆਈਗੀ। ਆਪਾਂ ਨਾ ਕੋਈ ਖਬਰ ਵੇਖੀ ਆ ਪੰਜਾਬ 'ਚ ਕੀ ਹੋਇਆ ਕੀ ਨਹੀਂ ਹੋਇਆ, ਵੱਡੀ ਗੱਲ ਆ। ਪਰ ਬਹੁਤ ਵਧੀਆ ਸ਼ੌਂਕ ਆ ਤੇ ਬਹੁਤ ਵਧੀਆ ਘੋੜਾ, ਇੱਕ ਵਾਰੀ ਵਿਜ਼ਿਟ ਜ਼ਰੂਰ ਕਰਿਓ।
ਸਾਡੇ ਗੁਰੂਆਂ ਨੇ, ਪੀਰਾਂ ਨੇ, ਮਹਾਰਾਜਾ ਸਾਡੇ ਜਿਹੜੇ ਸਾਡੇ ਗੁਰੂ ਸੀਗੇ, ਉਹਨਾਂ ਵੱਲੋਂ ਇਸ ਜਾਨਵਰ ਦੀ ਸਵਾਰੀ ਕੀਤੀ ਜਾਂਦੀ ਸੀਗੀ, ਮਹਾਰਾਜਿਆਂ ਵੱਲੋਂ ਸਵਾਰੀ ਕੀਤੀ ਜਾਂਦੀ ਸੀਗੀ। ਉਸ ਤੋਂ ਬਾਅਦ 'ਚ ਹੌਲੀ ਹੌਲੀ ਜਿਹੜੇ ਸਾਡੇ ਲੋਕ ਹੈਗੇ ਆ, ਉਹ ਇਹਦਾ ਸ਼ੌਂਕ ਪਾਲਣ ਲੱਗ ਪਏ ਤੇ ਹੁਣ ਸੇਠ ਲੋਕ ਵੀ ਸ਼ੌਂਕ ਪਾਲਣ ਲੱਗ ਪਏ। ਤੇ ਜਿੱਥੇ ਇਹ ਜਾਨਵਰ ਸ਼ਰੀਫ, ਬਹੁਤ ਜ਼ਿਆਦਾ ਸ਼ਰੀਫ ਕਹਿ ਸਕਦੇ ਹਾਂ, ਜਿੱਥੇ ਖੁਦ ਇਹਨਾਂ ਨੇ ਆਪ ਸਵਾਰੀ ਕਰਕੇ ਦਿਖਾਇਆ ਮਨੀਸ਼ ਗਰਗ ਜੀ ਉਹਨਾਂ ਨੇ, ਉਹਦੇ ਨਾਲ ਨਾਲ ਜਗਤਾਰ ਸਿੰਘ ਸਰਾਂ ਨੇ ਵੀ, ਉਹਨਾਂ ਨੇ ਸਵਾਰੀ ਕੀਤੀ, ਮੈਂ ਵੀ ਕੀਤੀ। ਤੇ ਜਿੰਨੇ ਦੋਸਤ ਇੱਥੇ ਸਾਡੇ ਨਾਲ ਇਸ ਟਾਈਮ ਸਪੋਰਟ ਕਰ ਰਹੇ ਹੈਗੇ ਆ ਇਸ ਵੀਡੀਓ ਨੂੰ ਬਣਾਉਣ ਵਾਸਤੇ, ਤੇ ਉਹ ਤੁਸੀਂ ਦੇਖਿਆ ਵੀ ਕੋਈ ਇਸ ਜਾਨਵਰ ਨੇ ਕਿਸੇ ਤਰ੍ਹਾਂ ਦਾ ਕੋਈ ਵਾਧਾ ਘਾਟਾ ਨਹੀਂ ਕੀਤਾ, ਕਹਿੰਦੇ ਡਰਾਉਣ ਵਾਲੀ ਗੱਲ ਨਹੀਂ ਕੀਤੀ ਜੀ। ਸ਼ਰੀਫ ਹੀ ਰਿਹਾ। ਤੇ ਜਿਸ ਤਰ੍ਹਾਂ ਇਹਨਾਂ ਦੇ ਮੁੰਡਾ ਥੱਲੇ ਬੈਠਾ ਸੀਗਾ, ਪੈਰ ਸਿਰ ਤੇ ਰੱਖ ਕੇ ਉਹਨਾਂ ਨੇ ਜਿਹੜੀ ਵੀਡੀਓ ਸ਼ੂਟ ਕੀਤੀ ਅਸੀਂ, ਹੈਰਾਨੀ ਵਾਲੀ ਗੱਲ ਆ ਵੀ ਇੰਨਾ ਸ਼ਰੀਫ ਜਾਨਵਰ ਤੇ ਜਿਹੜਾ ਕੁਝ ਵੀ ਨਹੀਂ ਉਹਨੂੰ ਆਖਿਆ ਗਿਆ ਤੇ ਹਿੱਲਿਆ ਤੱਕ ਨਹੀਂ।
ਜੀ, ਇਹ ਘੋੜਿਆਂ ਦੀ ਤੁਸੀਂ ਕ੍ਰੋਸਿੰਗ ਦੇ ਲਈ ਤੁਸੀਂ ਸੰਪਰਕ ਕਰ ਸਕਦੇ ਹੋ ਮਨੀਸ਼ ਗਰਗ ਦੇ ਨਾਲ, ਜਿਹੜਾ ਨੰਬਰ ਆ ਫਲੈਸ਼ ਥੱਲੇ ਪਾਸੇ ਹੋ ਰਿਹਾ। ਤੁਸੀਂ ਇੱਕ ਵਾਰੀ ਇੱਥੇ ਵਿਜ਼ਿਟ ਜ਼ਰੂਰ ਕਰਿਓ।
ਹਾਂ, ਇੱਕ ਵਾਰ
ਤੁਸੀਂ ਇੱਕ ਵਾਰੀ ਜ਼ਰੂਰ ਵਿਜ਼ਿਟ ਕਰਿਓ। ਬੰਦੇ ਵੀ, ਗਰਗ ਸਾਹਿਬ ਵੀ ਬੰਦੇ ਬਹੁਤ ਵਧੀਆ ਤੇ ਜਾਨਵਰ ਤਾਂ ਬਹੁਤ ਵਧੀਆ ਉਦੋਂ ਵੀ। ਤੇ ਜੀ, ਬਿਲਕੁਲ।
ਇਹਨਾਂ ਵਰਗੇ ਸ਼ਰੀਫ ਹੀ ਕਹਿ ਸਕਦੇ
ਤੇ ਬਹੁਤ ਬਹੁਤ ਧੰਨਵਾਦ ਤੁਹਾਡਾ ਗਰਗ ਸਾਹਿਬ, ਤੁਸੀਂ ਸਾਨੂੰ ਇੱਥੇ ਬੁਲਾਇਆ ਤੇ ਦੁਬਾਰਾ ਅਸੀਂ ਜ਼ਰੂਰ ਤੁਹਾਡੇ ਕੋਲ ਵਿਜ਼ਿਟ ਕਰਾਂਗੇ। ਬੜਾ ਮਨ ਖੁਸ਼ ਹੋਇਆ ਬਰਾੜ ਸਾਹਿਬ। ਕਰਦੇ ਆ, ਕੋਈ ਗੱਲ ਨਹੀਂ, ਆ ਜਾਓ। ਤੇ
ਕਿਉਂਕਿ ਇਹਨਾਂ ਦਾ ਧੰਨਵਾਦ ਕਰਨਾ ਬਣਦਾ, ਕਿਉਂਕਿ ਇਹ ਸੇਵਾ ਕਰਦੇ ਇਹਨਾਂ ਸਾਂਭ ਸੰਭਾਲ ਕਰੀ ਜਾਂਦੇ ਹੈਗੇ ਆ।
ਇਹ ਸੇਵਾ ਕਰਦੇ ਆ, ਸਾਂਭ ਸੰਭਾਲ ਕਰਦੇ ਆ।
ਇਹਨਾਂ ਤੋਂ ਬਗੈਰ ਵੀ ਜਾਨਵਰ ਨੂੰ ਸਾਂਭਣਾ ਔਖਾ ਹੋ ਜਾਂਦਾ। ਠੀਕ ਆ, ਗਰਗ ਜੀ ਉਹਨਾਂ ਨੇ ਲਿਆ ਕੇ ਇਹਨਾਂ ਨੂੰ ਇੱਥੇ ਸਪੁਰਦ ਕਰਤਾ ਤੇ ਲਗਾਤਾਰ
ਜੇ ਤੁਹਾਡੇ ਕੋਲੇ ਵੀ ਕੋਈ ਜਾਨਵਰ ਇਹੋ ਜਿਹਾ ਹੈਗਾ ਤਾਂ ਤੁਸੀਂ ਸਾਨੂੰ ਸਾਡੇ ਫੋਨ ਦੇ ਉੱਤੇ ਤੁਸੀਂ ਕੰਟੈਕਟ ਜ਼ਰੂਰ ਕਰਿਓ, ਅਸੀਂ ਤੁਹਾਡੀ ਵੀ ਜਿਹੜੀ ਸਟੋਰੀ ਉਹ ਕਵਰ ਕਰਾਂਗੇ। ਧੰਨਵਾਦ, ਮਿਹਰਬਾਨੀ।
ਆਉਣ ਵਾਲੇ ਦਿਨਾਂ ਦੇ ਵਿੱਚ ਆਪਣੀ ਕੋਸ਼ਿਸ਼ ਹੋਊਗੀ ਆਪਾਂ ਹੋਰ ਵੀ ਵੀਡੀਓ ਲੈ ਕੇ ਆਈਏ।
ਜੀ।
ਮੈਂ ਇੱਕ ਆਪਣੇ ਸਾਰੇ ਜਿੰਨੇ ਘੋੜਾ ਪ੍ਰੇਮੀਆਂ ਨੂੰ ਕਹਿਣਾ ਚਾਹੁੰਦਾ ਕਿ ਜਿਹੜੇ ਮੁਕਤਸਰ ਮੇਲਾ ਲੱਗਿਆ ਹੋਇਆ ਹੈ, 13 ਜਾਂ 14 ਤਰੀਕ ਨੂੰ ਡਿਸਪਲੇ ਵਾਸਤੇ ਵੀ ਉੱਥੇ ਜਾਊਗਾ ਇਹ ਘੋੜਾ ਤੈਮੂਰ।
ਜੀ।
ਬਿਲਕੁਲ, ਹਾਂ, ਤੁਸੀਂ ਉੱਥੇ ਵੀ ਦੇਖ ਸਕਦੇ ਹੋ ਤੇ ਬਾਕੀ ਜਿਹੜਾ ਸਾਰਾ ਕੁਝ ਅਸੀਂ ਪਹਿਲਾਂ ਦੱਸ ਹੀ ਦਿੱਤਾ। ਅਸੀਂ ਉਮੀਦ ਕਰਦੇ ਹਾਂ ਕਿ ਜੀ ਸਾਡੀ ਨਵੀਂ ਪਹਿਲ ਆ, ਤੁਸੀਂ ਇਹਨੂੰ ਸਾਨੂੰ ਹੌਸਲਾ ਅਫਜ਼ਾਈ ਵੀ ਕਰੋਗੇ, ਸਾਡੀ ਇਸ ਗੱਲਬਾਤ ਨੂੰ, ਸਾਡੀ ਇਸ ਵੀਡੀਓ ਨੂੰ ਤੁਸੀਂ ਸ਼ੇਅਰ ਵੀ ਕਰੋਗੇ ਤੇ ਅੱਗੇ ਵੀ ਤੁਸੀਂ ਭੇਜੋਗੇ ਤੇ ਆਉਣ ਵਾਲੇ ਦਿਨਾਂ 'ਚ ਤੁਹਾਨੂੰ ਹੋਰ ਵੀ ਕੋਸ਼ਿਸ਼ ਹੋਊਗੀ ਵੀ ਹੋਰ ਵੀ ਸੋਹਣੇ ਸੋਹਣੇ ਜਾਨਵਰਾਂ ਤੁਹਾਡੇ ਤੱਕ ਹੀ ਉਹਨਾਂ ਦੀਆਂ ਜਿਹੜੀਆਂ ਵੀਡੀਓ ਪਹੁੰਚਾਵਾਂਗੇ ਤੇ ਉਮੀਦ ਕਰਦੇ ਹਾਂ ਤੁਸੀਂ ਸਾਡੀ ਇਸ ਗੱਲਬਾਤ ਨੂੰ ਸ਼ੇਅਰ ਕਰੋਗੇ। ਇਹਦਾ ਸਾਡਾ ਸਾਥੀ ਕੈਮਰਾਮੈਨ ਨਿਰਮਲ ਸਿੰਘ ਤੇ ਜਗਤਾਰ ਸਿੰਘ ਸਰਾਂ, ਮੈਂ ਤਰਲੋਚਨ ਸਿੰਘ ਬਰਾੜ, ਬਾਘਾ ਪੁਰਾਣਾ।